ਇੱਕ ਅਨਨੈਸੈਸਰੀ ਜ਼ਬਰਦਸਤੀ ਵਾਲੀ ਕੰਟਰੋਵਰਸੀ ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਲੇਕਿਨ ਬਾਲ ਬੁੱਧੀ ਰੱਖਣ ਵਾਲੇ ਰਾਹੁਲ ਗਾਂਧੀ ਜੀ ਨੇ ਯੂ ਐਸ ਏ ਦੀ ਧਰਤੀ ਤੇ ਜਾ ਕੇ ਇੱਕ ਐਸਾ ਬਿਆਨ ਦਿੱਤਾ ਹੈ ਜੋ ਕਿ ਨਾ ਕੇਵਲ Punjab, ਨਾ ਕੇਵਲ ਸਿੱਖ ਸਮਾਜ, ਬਲਕਿ ਸਾਰੇ Hindustaan ਦੀ ਯੂਨਿਟੀ ਨੂੰ, ਸਾਰੇ Hindustaan ਦੀ ਰੈਪੂਟੇਸ਼ਨ ਨੂੰ, ਸਾਰੇ Hindustaan ਦੀ ਇੰਟੈਗ੍ਰਿਟੀ ਨੂੰ ਇੱਕ ਵੱਡਾ ਚੋਟ ਪਹੁੰਚਾਉਂਦਾ ਹੈ। ਖਾਲਿਸਤਾਨ ਦੀ ਮੂਵਮੈਂਟ ਨੂੰ ਜ਼ੋਰ ਦੇਣ ਦੇ ਲਈ ਯੂ ਐਸ ਏ ਦੇ ਵਿੱਚ ਜੋ ਖਾਲਿਸਤਾਨ ਦੀ ਮੂਵਮੈਂਟ, ਖਾਲਿਸਤਾਨੀਆਂ ਦਾ ਡਿਕਲੇਅਰਡ ਟੈਰਰਿਸਟ, ਭਾਰਤ ਸਰਕਾਰ ਵੱਲੋਂ ਡਿਕਲੇਅਰਡ ਟੈਰਰਿਸਟ ਪੰਨੂ, ਉਹਦੇ ਨਾਲ ਉਹਦੀ ਗੱਠਜੋੜ 'ਚ, ਉਹਦੀ ਅੰਡਰਸਟੈਂਡਿੰਗ ਦੇ ਵਿੱਚ ਇੱਕ ਟੂਲ ਕਿੱਟ ਦੀ ਤਰ੍ਹਾਂ ਯੂਜ਼ ਕਰਦੇ ਹੋਏ ਰਾਹੁਲ ਗਾਂਧੀ ਜੀ ਨੇ ਇਹ ਬਿਆਨ ਦਿੱਤਾ ਕਿ ਸਾਡੀ ਜਿਹੜੀ ਲੜਾਈ ਹੈ ਉਹ ਇਹ ਹੈ ਕਿ Hindustaan ਦੇ ਵਿੱਚ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਿੱਖਾਂ ਨੂੰ ਕੜੇ ਪਾਉਣ ਦੀ, ਗੁਰਦੁਆਰੇ ਜਾਣ ਦੀ, ਪੱਗਾਂ ਬੰਨ੍ਹਣ ਦੀ ਕਿਸੇ ਤਰੀਕੇ ਦੀ ਕੋਈ ਪਾਬੰਦੀ ਨਾ ਹੋਏ, ਰੁਕਾਵਟ ਨਾ ਹੋਵੇ। ਐਸਾ ਬਿਆਨ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਖਾਸ ਕਰਕੇ ਉਹਨਾਂ ਨੇ ਸਾਹਮਣੇ ਬੈਠੀ ਹੋਈ ਔਰ ਯੂ ਐਸ ਦੇ ਵਿੱਚ ਇੱਕ ਵੱਡੀ ਖਾਲਿਸਤਾਨ ਦੀ ਮੂਵਮੈਂਟ ਨੂੰ ਐਡਰੈਸ ਕਰਦੇ ਹੋਏ ਉਹਨੂੰ ਇੱਕ ਉਹਦੇ ਵਿੱਚ ਜਾਨ ਪਾਉਣ ਦੇ ਲਈ, ਉਸ ਮੂਵਮੈਂਟ 'ਚ ਜਾਨ ਪਾਉਣ ਦੇ ਲਈ ਇਹ ਬਿਆਨ ਦਿੱਤਾ ਤਾਂ ਜੋ ਸਿੱਖ ਸਮਾਜ ਜਿਹੜਾ ਕਿ ਯੂ ਐਸ ਏ ਜਾਂ ਹੋਰ ਮੁਲਕਾਂ 'ਚ ਬੈਠਾ ਹੈ, ਉਹਨੂੰ ਥੋੜਾ ਐਕਸਾਈਟ ਕੀਤਾ ਜਾ ਸਕੇ, ਉਹਨੂੰ ਜਰਾ ਉਹਨਾਂ ਦੇ ਟੈਂਪਰੇਚਰ ਵਧਾਏ ਜਾ ਸਕਣ। ਔਰ ਮੈਂ ਕੋਈ ਐਲੀਗੇਸ਼ਨ ਨਹੀਂ ਲਗਾ ਰਿਹਾ। ਉਹਨਾਂ ਦੇ ਬਿਆਨ ਤੋਂ ਠੀਕ ਘੰਟੇ ਬਾਅਦ ਜਿਹੜੇ ਅੱਤਵਾਦੀ ਟੈਰਰਿਸਟ ਪੰਨੂ ਹੈ, ਉਹਨੇ ਬਿਆਨ ਦਿੱਤਾ ਕਿ ਰਾਹੁਲ ਗਾਂਧੀ ਨੇ ਜੋ ਕਿਹਾ ਹੈ ਉਹ ਸਾਡੇ ਜਿਹੜੇ ਮੂਵਮੈਂਟ ਹੈ ਉਹਨੂੰ ਪੁਰਜੋਰ ਇੰਡੋਰਸਮੈਂਟ ਦਿੰਦਾ ਹੈ, ਉਸ ਮੂਵਮੈਂਟ ਨੂੰ ਅਪਰੂਵਲ ਦਿੰਦਾ ਹੈ, ਉਸ ਮੂਵਮੈਂਟ ਨੂੰ ਫਾਊਂਡੇਸ਼ਨ ਦਿੰਦਾ ਹੈ। ਇਹ ਉਹਨਾਂ ਦਾ ਬਿਆਨ ਹੈ। ਔਰ ਜਦੋਂ ਰਾਹੁਲ ਗਾਂਧੀ Hindustaan ਵਾਪਸ ਆਏ, ਤੇ ਦੋ ਦਿਨ ਪਹਿਲਾਂ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ। ਉਹ ਬਿਆਨ ਮੈਂ ਪੜ੍ਹਨਾ ਜ਼ਰੂਰੀ ਸਮਝਦਾ। ਅੰਗਰੇਜ਼ੀ 'ਚ ਉਹਨਾਂ ਨੇ ਇਹ ਬਿਆਨ ਦਿੱਤਾ, "The B J P has been spreading lies about my remarks in America. I want to ask every Sikh brother and sister, is there anything wrong in what I have said?" ਔਰ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਸਵਾਲ ਪੁੱਛਿਆ, "Shouldn't India be a country where every Sikh can freely practice their religion without fear?" ਦਹਿਸ਼ਤ ਤੋਂ ਬਗੈਰ, ਡਰ ਤੋਂ ਬਗੈਰ, ਭੈ ਤੋਂ ਬਗੈਰ ਸਿੱਖ ਆਪਣਾ ਰਿਲੀਜਨ, ਆਪਣਾ ਧਰਮ ਨਿਭਾ ਸਕਣ, ਐਸਾ ਭਾਰਤ ਕੀ ਆਪਾਂ ਨਹੀਂ ਚਾਹੁੰਦੇ? ਇਹ ਉਹਨਾਂ ਦਾ ਸਵਾਲ ਹੈ। ਰਾਹੁਲ ਗਾਂਧੀ ਜੀ ਨੂੰ ਮੈਂ ਯਾਦ ਕਰਵਾਉਣਾ ਚਾਹਾਂਗਾ ਕਿ ਦਹਿਸ਼ਤ ਕੀ ਹੁੰਦੀ ਹੈ, ਭੈ ਕੀ ਹੁੰਦਾ ਹੈ, ਡਰ ਕੀ ਹੁੰਦਾ ਹੈ। ਐਸਾ ਡਰ ਜੋ ਕਿਸੇ ਧਰਮ ਨੂੰ, ਉਹਨਾਂ ਦੇ ਫਾਲੋਅਰਸ ਨੂੰ ਮਜਬੂਰ ਕਰ ਦੇਣ ਕਿ ਉਹ ਆਪਣੀ ਆਇਡੈਂਟੀਟੀ ਲੁਕਾਉਂਦੇ ਫਿਰਨ। ਐਸਾ ਡਰ, ਐਸਾ ਦਹਿਸ਼ਤ, ਐਸਾ ਡਰ ਕ੍ਰੀਏਟ ਕਰ ਦੋ ਕਿ ਗੁਰਦੁਆਰੇ ਜਾਣੇ ਮੁਸ਼ਕਲ ਹੋ ਜਾਣ। ਇਹਨੂੰ ਕਹਿੰਦੇ ਆ ਜੀ ਦਹਿਸ਼ਤ, ਇਹਨੂੰ ਕਹਿੰਦੇ ਆ ਫੀਅਰ। ਐਸਾ ਫੀਅਰ Hindustaan, ਆਜ਼ਾਦ Hindustaan ਦੇ ਇਤਿਹਾਸ ਦੇ ਵਿੱਚ ਇੱਕੋ ਵਾਰੀ ਹੋਇਆ ਔਰ ਉਹ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ, ਜਦੋਂ ਬਹੁਤ ਵੱਡੇ ਸਕੇਲ ਤੇ ਦੰਗੇ, ਫਸਾਦ, ਇੱਕ ਤਰੀਕੇ ਦਾ ਕੁਲ ਨਾਸ਼, ਜੈਨੋਸਾਈਡ, ਹੋਲੋਕਾਸਟ, ਸ਼੍ਰੀ ਰਾਜੀਵ ਗਾਂਧੀ ਜੋ ਉਦੋਂ ਦੇ ਪ੍ਰਧਾਨ ਮੰਤਰੀ ਸਨ ਔਰ ਕਾਂਗਰਸ ਦੇ ਸਭ ਤੋਂ ਵੱਡੇ ਲੀਡਰ ਸਨ, ਉਹਨਾਂ ਦੇ ਇਸ਼ਾਰੇ ਤੇ ਜਦੋਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ ਦਿੱਲੀ ਦੇ ਵਿੱਚ, ਜਦੋਂ ਸਾਡੀਆਂ ਸਿੱਖ ਭੈਣਾਂ ਦੇ ਰੇਪ ਹੋਏ, ਜਦੋਂ ਜ਼ਬਰਦਸਤੀ ਉਹਨਾਂ ਦੇ ਦਾੜ੍ਹੀ ਔਰ ਕੇਸ ਮੁੰਨੇ ਗਏ, ਉਸ ਸਮੇਂ ਇੱਕ ਐਸਾ ਦਹਿਸ਼ਤ ਆਇਆ, ਇਸ ਐਸਾ ਡਰ ਆਇਆ ਕਿ ਬੜੇ ਸਿੱਖਾਂ ਨੇ ਆਪਣੀਆਂ ਪੱਗਾਂ ਲਾਹੁਣ ਲਈ ਮਜਬੂਰ ਹੋ ਗਏ। ਤੁਸੀਂ ਯਾਦ ਹੋਏਗਾ ਕਿ ਉੱਨੀ ਸੌ ਚੁਰਾਸੀ ਦੇ ਇਹਨਾਂ ਦੰਗਿਆਂ ਤੋਂ ਬਾਅਦ, ਇਸ ਹੋਲੋਕਾਸਟ ਤੋਂ ਬਾਅਦ ਸਿੱਖ ਆਪਣੀ ਆਇਡੈਂਟੀਟੀ ਨੂੰ ਲੁਕਾਉਂਦੇ ਹੋਏ ਉਹਨਾਂ ਨੇ ਆਪਣੀਆਂ ਪੱਗਾਂ ਲੁਹਾਈਆਂ, ਉਹਨਾਂ ਨੇ ਆਪਣੇ ਸਿਰਾਂ ਦੇ ਵਾਲ ਕਟਵਾਏ, ਉਹਨਾਂ ਨੇ ਆਪਣੀਆਂ ਦਾੜ੍ਹੀਆਂ ਕਟਵਾਈਆਂ ਕਿ ਕਿਤੇ ਸਾਨੂੰ, ਕਿਉਂਕਿ ਹਰ ਘਰ 'ਚ ਨਿਸ਼ਾਨ ਲਗਾਇਆ ਜਾਂਦਾ ਸੀ ਕਿ ਇੱਥੇ ਸਿੱਖ ਰਹਿੰਦਾ, ਇਸ ਘਰ ਨੂੰ ਫੂਕ ਦਿੱਤਾ ਜਾਏ, ਇੱਥੇ ਸਿੱਖ ਰਹਿੰਦਾ, ਇਹਦੀ ਫੈਕਟਰੀ ਹੈ, ਇਹਨੂੰ ਲੁੱਟ ਲਈ ਜਾਏ। ਤੇ ਉਸ ਟਾਈਮ ਉਹ ਦਹਿਸ਼ਤ ਸੀ, ਉਹ ਡਰ ਸੀ ਜਿਹੜਾ ਤੁਸੀਂ ਕਹਿ ਰਹੇ ਹੋ ਨਾ, should there be a fear for Sikhs to practice? You created that fear, Mister Rahul Gandhi. ਫਿਰ ਤੁਸੀਂ ਕਹਿ ਰਹੇ ਹੋ ਕਿ ਜਦੋਂ ਗੁਰਦੁਆਰੇ ਨਾ ਜਾ ਸਕਣ, ਐਸਾ ਕਦੋਂ ਫੀਅਰ ਹੁੰਦਾ? ਐਸਾ ਫੀਅਰ ਤੁਸੀਂ ਉਦੋਂ ਕੀਤਾ, ਐਸਾ ਡਰ ਉਦੋਂ ਕ੍ਰੀਏਟ ਕੀਤਾ ਰਾਹੁਲ ਜੀ, ਜਦੋਂ ਤੁਹਾਡੀ ਪਾਰਟੀ ਨੇ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕ ਚੜਾਏ, ਤੋਪਾਂ ਨਾਲ ਗੋਲਾਬਾਰੀ ਕੀਤੀ, ਕਰਫਿਊ ਲਗਾਏ ਔਰ ਸਿੱਖ ਆਪਣੇ ਹੀ ਗੁਰਦੁਆਰਿਆਂ ਨੂੰ ਜਾਣ ਤੋਂ ਉਹਨਾਂ ਨੂੰ ਪਾਬੰਦੀ ਲਗਾਈ ਗਈ। ਉਹ ਸਨ ਦਿਨ ਜਦੋਂ ਸਿੱਖ ਆਪਣੇ ਗੁਰਦੁਆਰਿਆਂ ਦੇ ਵਿੱਚ ਨਹੀਂ ਜਾ ਸਕਦੇ ਸਨ। ਯਾਦ ਕਰਵਾਉਣਾ ਚਾਹਾਂਗਾ ਰਾਹੁਲ ਜੀ ਕਿ ਇਹ ਸਮੇਂ ਦੋ ਹਜ਼ਾਰ ਸੀ ਜਦੋਂ ਤੁਹਾਡਾ ਆਪਣਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਉਸ ਸਮੇਂ ਹਜ਼ਾਰਾਂ ਨੌਜਵਾਨ ਕਤਲ ਹੋਏ ਔਰ ਬਗੈਰ ਕਿਸੇ ਪੁਲਿਸ ਇਨਕੁਆਇਰੀ ਦੇ, ਬਗੈਰ ਕਿਸੇ ਐਫ ਆਈ ਆਰ ਦੇ, ਅੱਜ ਤੱਕ ਕੁਝ ਪਤਾ ਨਹੀਂ ਕਿ ਉਹ ਕਿੱਥੇ ਗਏ। ਉਹ ਡਰ ਸੀ, ਉਹ ਟਾਈਮ ਸੀ ਜਦੋਂ ਸਿੱਖ ਆਪਣਾ ਰਿਲੀਜਨ ਪ੍ਰੈਕਟਿਸ ਨਹੀਂ ਕਰ ਪਾਏ। ਉਹੀ ਇੱਕ ਸਮੇਂ ਸੀ। ਤੁਹਾਨੂੰ ਇਹ ਕਿਹਨੇ ਕਹਿਤਾ ਕਿ ਜੀ ਸਿੱਖਾਂ ਨੂੰ ਆਪਣੀ ਪੱਗ ਬੰਨਣ ਦਾ ਜਾਂ ਫਿਰ ਕੜੇ ਪਾਉਣ ਦਾ ਕੋਈ ਕਿਸੇ ਤਰੀਕੇ ਦਾ ਪਾਬੰਦੀ ਹੈ ਜਾਂ ਰੋਕ ਹੈ ਜਾਂ ਟੋਕ ਹੈ? ਤੁਸੀਂ ਐਵੇਂ ਹੀ ਰਾਜਾ ਵੜਿੰਗ ਜੀ ਨੂੰ ਪੁੱਛ ਲਿਆ ਕਿ ਵੀ ਤੁਸੀਂ ਕੇਸ ਕਿਉਂ ਨਹੀਂ ਰੱਖੇ, ਉਹਨਾਂ ਨੇ ਤੁਹਾਨੂੰ ਦੱਸਤਾ ਜੀ ਮੈਂ ਐਵੇਂ ਗੱਲ ਕਰਨ ਲੱਗੇ ਜੀ ਮੈਂ ਕਿਸੇ ਮਜਬੂਰੀ ਨਾਲ ਕੱਟ ਲਏ। ਮੈਂ ਰਾਜਾ ਵੜਿੰਗ ਤੋਂ ਔਰ ਸਾਰੇ ਬਾਕੀ ਕਾਂਗਰਸ ਵਾਲਿਆਂ ਤੋਂ ਜਿਹੜੇ ਸਿਰ ਕੱਟ ਵਾਲ ਕਟਾਏ ਹੋਏ ਨੇ ਔਰ ਐਵੇਂ ਪੱਗਾਂ ਸਿਰ ਤੇ ਰੱਖੀਆਂ ਹੋਈਆਂ, ਕਿ ਉਹਨਾਂ ਨੇ ਕਿਸੇ ਬੀਜੇਪੀ, ਕਿਸੇ ਆਰਐਸਐਸ, ਕਿਸੇ ਹੋਰ ਸਰਕਾਰ ਦੇ ਡਰ ਤੋਂ ਆਪਣੇ ਕੇਸ ਕਟਾਏ ਜਾਂ ਇੱਕ ਫੈਸ਼ਨ ਜਾਂ ਇੱਕ ਕਾਂਗਰਸ ਦੇ ਕਲਚਰ 'ਚ ਰਹਿਣ ਲਈ ਉਹਨਾਂ ਨੇ ਆਪਣੇ ਕੇਸ ਕਟਾਏ? ਔਰ ਜਿੱਥੇ ਰਾਹੁਲ ਜੀ ਜਿ ਐਡਾ ਵੱਡਾ ਡਰ ਖੜਾ ਕਰ ਦਿੱਤਾ ਜਾਏ, ਜਿੱਦਾਂ ਦਾ ਤੁਸੀਂ ਬਲੂ ਸਟਾਰ ਆਪਰੇਸ਼ਨ ਔਰ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਦੰਗੇ ਕਰਵਾ ਕੇ ਕੀਤਾ, ਉਸ ਤੋਂ ਉੱਤੇ ਇੱਕ ਬਹੁਤ ਵੱਡਾ ਡਰ ਹੁੰਦਾ ਹੈ।
ਰਾਹੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿੱਦਾਂ ਕਿਸੇ ਮਹਿਲਾ ਦਾ ਰੇਪ ਹੋ ਜਾਏ ਤਾਂ ਉਹ ਬਹੁਤ ਡਰ ਜਾਂਦੀ ਹੈ, ਪਰ ਜੇ ਰੇਪ ਕਰਨ ਵਾਲਾ ਸ਼ਰੇਆਮ ਖੁੱਲ੍ਹਾ ਫਿਰਦਾ ਹੋਏ, ਉਹਦੇ ਤੇ ਕੋਈ ਐਕਸ਼ਨ ਨਾ ਹੋਏ, ਐਫ ਆਈ ਆਰ ਨਾ ਹੋਏ, ਉਹਨੂੰ ਜੇਲ੍ਹ ਨਾ ਹੋਏ, ਤਾਂ ਦਹਿਸ਼ਤ ਹੋਰ ਵੱਧ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆ, ਉਹਦੇ ਵਿੱਚ ਦਿੱਲੀ ਦੇ ਜਿੰਨੇ ਤੁਹਾਡੇ ਕਾਂਗਰਸ ਦੇ ਲੀਡਰ ਸਨ, ਭਾਵੇਂ ਉਹ ਆਪਣਾ ਐਚ ਕੇ ਐਲ ਭਗਤ ਹੋਵਣ, ਭਾਵੇਂ ਕਮਲਨਾਥ ਹੋਵਣ, ਭਾਵੇਂ ਟਾਈਟਲਰ ਹੋਣ, ਕੋਈ ਵੀ ਹੋਏ, ਕਿਸੇ ਵੀ ਪੁਲਿਸ ਨੇ ਉਹਨਾਂ ਦੇ ਖਿਲਾਫ ਕੰਮ ਜਾਂ ਕੇਸ ਦਰਜ ਨਹੀਂ ਕੀਤਾ, ਕਿਸੇ ਕੋਰਟ ਨੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ, ਕਿਉਂਕਿ ਤੁਹਾਡਾ ਹੱਥ ਉਹਨਾਂ ਦੇ ਸਿਰ ਦੇ ਉੱਤੇ ਸੀ। ਇਸ ਡਰ ਨੂੰ ਖਤਮ ਕਿੱਦਾਂ ਕੀਤਾ ਜਾਂਦਾ? ਜਦੋਂ ਐਡਾ ਵੱਡਾ ਡਰ ਹੋ ਜਾਏ, ਉਹ ਕਿੱਦਾਂ ਖਤਮ ਕੀਤਾ ਜਾਂਦਾ? ਇਸ ਡਰ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਨੂੰ ਜਿੰਨਾ ਇਹ ਗੁਨਾਹਗਾਰ ਹੁੰਦੇ ਆ, ਉਹਨਾਂ ਨੂੰ ਫਿਰ ਦੁਬਾਰਾ ਅੰਦਰ ਕਰਨਾ ਪੈਂਦਾ। ਸਰਕਾਰਾਂ ਨੂੰ ਖੁਦ ਕਹਿਣਾ ਪੈਂਦਾ ਹੈ ਕਿ ਨਹੀਂ ਜੀ, ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ। ਇਹ ਜਿਹੜਾ ਕੰਮ ਡਰ ਹਟਾਉਣ ਦਾ, ਇਹ ਮੋਦੀ ਜੀ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਿੱਖਾਂ ਤੇ ਜਿਹੜੇ ਜ਼ਖਮ ਲਗਾਏ ਸਨ, ਜਿਹੜੇ ਉਹਨਾਂ ਦੀ ਟੋਟਲ ਉਹਨਾਂ ਦੀ ਮਨਾਂ ਦੇ ਵਿੱਚ ਦਹਿਸ਼ਤ ਫਸਾਈ ਸੀ ਕਾਂਗਰਸ ਨੇ, ਰਾਹੁਲ ਗਾਂਧੀ ਜੀ, ਤੁਹਾਡੇ ਆਪਣੀ ਦਾਦੀ ਜੀ ਨੇ, ਪਿਤਾ ਜੀ ਨੇ, ਉਹਨੂੰ ਹਟਾਉਣ ਦੇ ਲਈ ਨਰਿੰਦਰ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਤੋਂ ਸਭ ਤੋਂ ਪਹਿਲਾਂ ਐਸ I T ਬਣਾਈ ਔਰ ਉੱਨੀ ਸੌ ਚੁਰਾਸੀ ਦੇ ਦੰਗੇ ਜਿਨ੍ਹਾਂ ਨੇ ਕਰਵਾਏ, ਭਾਵੇਂ ਜਿਸ ਤਰ੍ਹਾਂ ਦੱਸਿਆ ਜਗਦੀਸ਼ ਟਾਈਟਲਰ ਹੋਏ ਤੇ ਭਾਵੇਂ ਹੋਰ ਤੁਹਾਡੇ ਲੀਡਰ ਹੋਣ, ਉਹਨਾਂ ਦੇ ਖਿਲਾਫ ਕੇਸ ਦੁਬਾਰਾ ਖੁੱਲੇ, ਕਾਨਪੁਰ ਖੁੱਲੇ, ਦਿੱਲੀ ਖੁੱਲੇ, ਉਹਨਾਂ ਵਿੱਚੋਂ ਜੇਲ੍ਹਾਂ ਵੀ ਸ਼ੁਰੂ ਹੋ ਗਈਆਂ। ਕਈ ਲੀਡਰ ਤਾਂ ਹੁਣ ਪਹਿਲੀ ਵਾਰੀ ਜੇਲ੍ਹ 'ਚ ਬੈਠੇ ਹੋਏ ਨੇ। ਇਸੇ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਇੰਨੀ ਸੇਵਾ ਸਿੱਖ ਸਮਾਜ ਲਈ ਕੀਤੀ ਕਿ ਬਈ ਨਾ ਕੇਵਲ ਤੁਸੀਂ ਆਪਣੇ ਕਿਰਪਾਨ ਜਾਂ ਕੜਾ ਗੁਰਦੁਆਰੇ ਤੱਕ ਨਹੀਂ, ਜੇ ਤੁਸੀਂ ਕਿਰਪਾਨ ਪਾ ਕੇ ਹਵਾਈ ਜਹਾਜ਼ ਵੀ ਚੜ੍ਹਨਾ ਚਾਹੁੰਦੇ ਹੋ, ਉਹਦੇ ਲਈ ਵੀ ਨੋਟੀਫਿਕੇਸ਼ਨ ਮੋਦੀ ਜੀ ਦੀ ਸਰਕਾਰ ਨੇ ਦਿੱਤੀ ਕਿ ਸਿੱਖ, ਅੰਮ੍ਰਿਤਧਾਰੀ ਸਿੱਖ ਆਪਣੀ ਛੋਟੀ ਸ੍ਰੀ ਸਾਹਿਬ ਪਾ ਕੇ ਫਲਾਈਟ ਤੇ, ਜਹਾਜ਼ ਤੇ ਚੜ੍ਹ ਸਕਦੇ ਨੇ। ਉਹਨਾਂ ਨੇ ਜਿੰਨੇ ਗੁਰਦੁਆਰੇ ਰਾਹੁਲ ਜੀ ਤੁਸੀਂ ਢਾਏ, ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਵਾਈ। ਜਿਸ ਤਰੀਕੇ ਨਾਲ ਤੁਸੀਂ ਦਿੱਲੀ 'ਚ ਕਤਲੇਆਮ ਕੀਤਾ, ਉਹਦੇ ਮੁਕਾਬਲੇ ਦੇ ਵਿੱਚ ਮੋਦੀ ਜੀ ਨੇ ਲਾਲ ਕਿਲੇ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚਾਰ ਸੌ ਸਾਲਾ ਜਨਮ ਦਿਨ ਲਾਲ ਕਿਲੇ ਦੇ ਮੁਗਲਾਂ ਦੇ ਪੁਰਾਣੇ ਰਾਜਿਆਂ ਦੇ ਕਿਲੇ ਦੇ ਉੱਤੇ, ਜਿੱਥੇ ਸਿਰਫ ਤਿਰੰਗਾ ਚੱਲਦਾ ਹੈ ਔਰ ਪੰਦਰਾਂ ਅਗਸਤ ਨੂੰ ਸਿਰਫ ਫੰਕਸ਼ਨ ਹੁੰਦਾ ਹੈ, ਉੱਥੇ ਆਪ ਜੀ ਦਾ ਜਨਮ ਦਿਹਾੜਾ ਮਨਵਾਇਆ।
ਸੋ ਰਾਹੁਲ ਗਾਂਧੀ ਜੀ, ਤੁਸੀਂ ਕੇਵਲ ਔਰ ਕੇਵਲ ਇੱਕ ਆਪਣੀ ਵੋਟਾਂ ਦੀ ਰਾਜਨੀਤੀ ਲਈ, ਕੇਵਲ ਔਰ ਕੇਵਲ ਰਾਜਨੀਤੀ ਕਰਨ ਲਈ, ਤੁਸੀਂ ਖਾਲਿਸਤਾਨੀ ਐਲੀਮੈਂਟਸ ਨੂੰ ਖੁਸ਼ ਕਰਨ ਲਈ, ਤੁਸੀਂ ਪੰਨੂ ਨਾਲ ਹੱਥ ਮਿਲਾਉਣ ਲਈ, ਤੁਸੀਂ ਉਹਦੀ ਸਪੋਰਟ ਲੈਣ ਲਈ, ਤੁਸੀਂ ਭਾਰਤ ਨੂੰ ਕਮਜ਼ੋਰ ਕਰਨ ਲਈ ਇਹ ਬਿਆਨ ਦਿੱਤਾ, ਜੋ ਕਿ ਇੱਕ ਝੂਠਾ ਬਿਆਨ ਹੈ, ਜੋ ਕਿ ਇੱਕ ਕਿਸੇ ਬੇਸਿਸ ਤੇ ਉਹ ਬਿਆਨ ਨਹੀਂ ਦਿੱਤਾ ਗਿਆ। ਔਰ ਇਸ ਬਿਆਨ ਦੇ ਵਿੱਚ ਤੁਹਾਡਾ ਆਪਣਾ ਖੋਖਲਾਪਨ ਔਰ ਤੁਹਾਡੀ ਝੂਠ ਦੀ ਰਾਜਨੀਤੀ ਬਾਹਰ ਨਿਕਲ ਕੇ ਆਈ ਹੈ। ਮੈਂ ਚਾਹਾਂਗਾ ਰਾਹੁਲ ਜੀ, ਤੁਸੀਂ ਸਾਰੀ ਸਿੱਖ ਕੌਮ ਤੋਂ ਔਰ ਉਸ ਤੋਂ ਜ਼ਿਆਦਾ ਤੁਸੀਂ ਭਾਰਤ ਦੀ ਹਰ ਇੱਕ ਨਾਗਰਿਕ ਤੋਂ ਹੱਥ ਜੋੜ ਕੇ ਮਾਫੀ ਮੰਗੋ ਕਿ ਤੁਸੀਂ ਐਸੀ ਇੱਕ ਵੱਡੀ ਗਲਤੀ, ਜੁਰਮ ਕਰਕੇ ਆਏ ਹੋ ਜਿਹਦੇ ਵਿੱਚ ਭਾਰਤ ਮਾਤਾ ਦਾ ਤੁਸੀਂ ਨਾਮ ਬਦਨਾਮ ਕੀਤਾ ਹੈ।